ਕਰਦੇ ਹਾਂ Balkar Singh Dhillon ਜਥੇਦਾਰ ਪਿੰਡ ਚੋਹਲਾ ਸਾਹਿਬ, ਉਹ ਵੱਡਾ ਜਥਾ ਲੈ ਕੇ ਇੱਥੇ ਪਹੁੰਚੇ ਨੇ ਸਮਾਜ ਬਚਾਓ ਤੇ ਕਿਸਾਨ ਬਚਾਓ ਕਮੇਟੀ ਵੱਲੋਂ। ਸਾਡਾ ਵੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਰੱਖੜ ਪੁੰਨਿਆ ਦੇ ਸੰਗਤਾਂ ਦੇ ਨਾਲ ਗਏ ਸੀ ਤੇ ਉੱਥੇ ਹਾਜ਼ਰੀਆਂ ਭਰੀਆਂ। ਜਿਹੜਾ ਉੱਥੇ ਹੋ ਰਿਹਾ ਸੀ ਪ੍ਰੋਗਰਾਮ ਸਿੰਘਾਂ ਵੱਲੋਂ, ਗੁਰੂ ਪੰਥ ਵੱਲੋਂ, ਉੱਥੇ ਹਾਜ਼ਰ ਹੋ ਕੇ ਗਏ। ਉੱਥੇ ਅਸੀਂ ਇੱਕ ਚਿੱਠੀ ਦਿੱਤੀ ਜਿਹੜੀ ਕਿ ਖਾਲੜਾ ਮਿਸ਼ਨ ਕਮੇਟੀ ਦੇ ਸਮਾਜ ਬਚਾਓ ਮਿਸ਼ਨ ਕਮੇਟੀ ਵੱਲੋਂ ਸਟੇਜ 'ਤੇ ਦਿੱਤੀ ਗਈ। ਉਹ ਚਿੱਠੀ ਵਿੱਚ ਇਹ ਲਿਖਿਆ ਸੀ, ਜਿਹੜਾ ਅੱਜ ਦਾ ਦਿਹਾੜਾ ਹੈ ਗੁਰੂ ਤੇਗ ਬਹਾਦਰ ਜੀ ਦਾ ਰੱਖੜ ਪੁੰਨਿਆ ਦਾ, ਉਹ ਉਸ ਦੇ ਸੰਬੰਧ ਵਿੱਚ ਅਸੀਂ ਦੱਸਿਆ ਕਿ ਇਹ ਰੱਖੜ ਪੁੰਨਿਆ ਦਿਹਾੜਾ ਉਹ ਦਿਹਾੜਾ ਹੈ ਗੁਰੂ ਤੇਗ ਬਹਾਦਰ ਜੀ ਜਦੋਂ ਉੱਥੇ ਬਾਬਾ ਕਾਲੇ ਬੈਠੇ ਸਨ ਤਾਂ ਝੂਠ ਦੀਆਂ ਬਾਈ ਮੰਜੀਆਂ ਡਾਹ ਕੇ ਬਾ- ਬਾਕੀ ਝੂਠੇ ਬੰਦੇ ਆਣ ਕੇ ਬਹਿ ਗਏ ਤੇ ਉਹ ਲੁੱਟ ਮਾਰ ਕਰਨ ਨੂੰ ਸਮਝ ਜਿੱਦਾਂ ਅੱਜ ਦੇ ਲੀਡਰ ਕਰਦੇ ਆ। ਤੇ ਪਰ ਉਸ ਨੂੰ ਉਸ ਲੁੱਟ ਨੂੰ, ਬਾਈ ਮੰਜੀਆਂ ਨੂੰ ਇੱਕ ਸੱਚ ਦੀ ਪਾਰਖੂ ਅੱਖ ਨੇ ਇੱਕ ਸਕਿੰਟਾਂ ਦੇ ਵਿੱਚ ਹੀ ਜੱਗ ਜ਼ਾਹਰ ਕਰ ਦਿੱਤਾ। ਇਸੇ ਤਰ੍ਹਾਂ ਹੀ ਅੱਜ ਦੇ ਯੁੱਗ ਵਿੱਚ ਵੀ ਆਪਾਂ ਨੂੰ ਗੁਰੂ ਪੰਥ ਨੂੰ ਇਹੋ ਜਿਹੇ ਬਗਲੇ ਭਗਤਾਂ ਦਾ, ਝੂਠੇ ਮੰਜੀਆਂ ਵਾਲਿਆਂ ਦਾ ਪਰਖ ਕਰਨੀ ਚਾਹੀਦੀ ਆ, ਵੇਖਣਾ ਚਾਹੀਦਾ ਵੀ ਕਿਹੜਾ ਬੰਦਾ ਝੂਠਾ, ਕਿਹੜਾ ਬੰਦਾ ਸੱਚਾ ਹੈ। ਜਿਸ ਤਰ੍ਹਾਂ ਇਹਨਾਂ ਨੇ ਲੀਡਰਾਂ ਨੇ, ਝੂਠੇ ਲੀਡਰਾਂ ਨੇ, ਬਾਈ ਮੰਜੀਆਂ ਵਾਲਿਆਂ ਵਰਗਾ ਵਰਗਾ ਠੱਗਾਂ ਨੇ ਜੇਕਰ ਧਰਮ ਯੁੱਧ ਮੋਰਚਾ ਲਾਇਆ, ਚੱਬੇ ਵਾਲੇ ਸਥਾਨ ਤੇ ਸਰਬੱਤ ਖਾਲਸਾ ਸੱਦਿਆ ਗਿਆ, ਇਹਨਾਂ ਨੇ ਬਾਈ ਮੰਜੀਆਂ ਵਾਲਿਆਂ ਚੋਰਾਂ ਨੇ ਉੱਥੇ ਵੀ ਉਸ ਧਰਮ ਯੁੱਧ ਮੋਰਚਾ ਸਮਝ ਲਓ ਜਾਂ ਸਰਬੱਤ ਖਾਲਸੇ ਦਾ ਬਹੁਤ ਜ਼ਿਆਦਾ ਵਿਰੋਧ ਕੀਤਾ। ਇੱਥੋਂ ਤੱਕ ਕਿ ਜਿਹੜੇ ਵੀ ਇਹ ਇਹ ਹੈਗੇ ਸੀਗੇ ਵਿਰੋਧੀ ਗੁਰੂ ਪੰਥ ਦੇ, ਇਹਨਾਂ ਨੇ ਉੱਥੇ ਜਾਣ ਤੋਂ ਵੀ ਲੋਕਾਂ ਨੂੰ ਬਹੁਤ ਜ਼ਿਆਦਾ ਜ਼ੋਰ ਲਾ ਕੇ ਰੋਕਦੇ ਰਹੇ। ਸ਼੍ਰੋਮਣੀ ਕਮੇਟੀ ਵਾਲੇ ਰੋਕਦੇ ਰਹੇ, ਧੁੰਮੇ ਵਰਗੇ ਰੋਕਦੇ ਰਹੇ। ਯਾਰ ਇਹ ਤੁਰੇ ਫਿਰਦੇ ਅੱਜ ਬ- ਬਣੇ ਫਿਰਦੇ ਫੈਡਰੇਸ਼ਨੀਏ ਭਾਈ ਮਨਜੀਤ ਸਿੰਘ ਵਰਗੇ, ਇਹਨਾਂ ਵੀ ਜ਼ਿਆਦਾ ਜ਼ੋਰ ਲਾਇਆ ਰੋਕਣ ਨੂੰ, ਮਹਿਤੇ ਚਾਵਲੇ ਵਰਗੇ ਸਾਰੇ ਜ਼ੋਰ ਲਾਇਆ। ਇਸ ਤਰ੍ਹਾਂ ਇਹਨਾਂ ਨੇ ਬਾਈਆਂ ਮੰਜੀਆਂ ਵਾਲਿਆਂ ਨੇ ਪੂਰਾ ਜ਼ੋਰ ਲਾਤਾ। ਇੱਥੋਂ ਤੱਕ ਕਿ ਬਾਅਦ ਦੇ ਵਿੱਚ ਸੁਖਬੀਰ ਬਾਦਲ ਨੇ ਆਪਣੇ ਹੰਕਾਰ ਦੇ ਜ਼ੋਰ ਨਾਲ, ਪੈਸੇ ਦੇ ਜ਼ੋਰ ਨਾਲ, ਡੰਡੇ ਦੇ ਜ਼ੋਰ ਨਾਲ ਸਾਰੇ ਪੰਜਾਬ ਵਿੱਚ ਸਦਭਾਵਨਾ ਰੈਲੀਆਂ ਕੀਤੀਆਂ ਕਿ ਸਰਬੱਤ ਖਾਲਸੇ ਨੂੰ ਨੀਵਾਂ ਦਿਖਾਇਆ ਜਾਵੇ ਵੀ ਸਰਬੱਤ ਖਾਲਸੇ ਵਿੱਚ ਕੀ ਹੈਗਾ, ਦੋ ਦਾ ਚਾਰ ਲੱਖ ਬੰਦਾ, ਅਸੀਂ ਵੀਹ ਲੱਖ ਬੰਦਾ ਇਕੱਠਾ ਕਰ ਸਕਦੇ ਹਾਂ, ਪੰਜਾਹ ਲੱਖ ਬੰਦਾ ਇਕੱਠਾ ਕਰ ਸਕਦੇ ਹਾਂ। ਇਹਨਾਂ ਨੇ ਬਹੁਤ ਜ਼ਿਆਦਾ ਸਿੱਖ ਇਹ ਧਰਮ ਨੂੰ, ਸਿੱਖ ਪੰਥ ਨੂੰ, ਗੁਰੂ ਗ੍ਰੰਥ ਨੂੰ ਇਹਨਾਂ ਨੇ ਮਿੱਟੀ ਰੋਲਣ ਦੀ ਕੋਸ਼ਿਸ਼ ਕੀਤੀ। ਉਦੋਂ ਬਾਅਦ ਜਦੋਂ ਗੁਰੂ ਗ੍ਰੰਥ ਦੀ ਖਾਤਰ ਤੇ ਗੁਰੂ ਪੰਥ ਦੀ ਖਾਤਰ ਬਰਗਾੜੀ ਵਿਖੇ ਬੇਅਦਬੀ ਹੋਈ ਗੁਰੂ ਗ੍ਰੰਥ ਸਾਹਿਬ ਦੀ, ਉੱਥੇ ਮੋਰਚਾ ਲਾਇਆ ਗਿਆ। ਉੱਥੇ ਇਹਨਾਂ ਨੇ ਜਿਹੜੇ ਇਹ ਮਾਹੀਆਂ ਮੰਜੀਆਂ ਵਾਲੇ ਆ, ਝੂਠਿਆਂ ਨੇ, ਇਹ ਬਗਲੇ ਭਗਤਾਂ ਨੇ ਉੱਥੇ ਵੀ ਉਸ ਗੁਰੂ ਗ੍ਰੰਥ ਦੀ ਖਾਤਰ ਲਾਏ ਗਏ ਮੋਰਚੇ ਦਾ ਡਟ ਕੇ ਵਿਰੋਧ ਕੀਤਾ। ਇੱਥੋਂ ਤੱਕ ਵਿਰੋਧ ਕੀਤਾ ਇਹਨਾਂ ਪਾਪੀਆਂ ਨੇ ਕਿ ਜੇਕਰ ਉੱਥੇ ਗੁਰੂ ਗ੍ਰੰਥ ਦੀ ਖਾਤਰ, ਗੁਰੂ ਗ੍ਰੰਥ ਦੀ ਬੇਅਦਬੀ ਨੂੰ ਰੋਕਣ ਦੀ ਖਾਤਰ ਗੁਰੂ ਪੰਥ ਨੇ ਉੱਥੇ ਇੱਕ ਮੋਰਚਾ ਲਾਇਆ, ਪਰੰਤੂ ਇਹਨਾਂ ਨੇ ਦੋਵਾਂ ਪਾਰਟੀਆਂ ਦੇ ਬਾਦਲ ਨੇ ਆਪਣੀ ਰੈਲੀ ਰੱਖ ਲਈ ਪਟਿਆਲੇ ਤੇ ਕੈਪਟਨ ਨੇ ਰੱਖ ਲਈ ਲੰਬੀ। ਇਹਨਾਂ ਨੇ ਰੈਲੀਆਂ ਰੱਖਣ ਦਾ ਉਹ ਕਾਰਨ ਹੀ ਵੀ ਜੋ ਸਾਡੇ ਬੰਦੇ ਹੈਗੇ ਆ ਖਰੀਦੇ ਲੈ ਲਓ, ਕੁਛ ਲਾ ਲਓ, ਤੇ ਉਹਨਾਂ ਨੂੰ ਮਤਲਬ ਅਸੀਂ ਆਪਣੇ ਲੈਣਾ ਖਿੱਚ ਕੇ ਕਾਨਫਰੰਸ ਲੈਣਾ, ਦੋਵਾਂ ਥਾਂ ਰੈਲੀਆਂ ਲੈਣਾ, ਕੁਛ ਲੰਬੀ ਲੈਣੇ ਆ, ਕੁਛ ਲੈਣੇ ਅਸੀਂ ਪਟਿਆਲੇ। ਤੇ ਪਰੰਤੂ ਮਹਾਰਾਜ ਦੀ ਮਿਹਰ ਦੇ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉੱਥੇ ਇਹਨਾਂ ਦੇ ਲੰਬੀ ਪਟਿਆਲੇ ਲੱਭਾ ਹੀ ਕੱਖ ਨਹੀਂ ਇਹਨਾਂ ਨੂੰ। ਜਿਹੜੇ ਲੋਕ ਜਾਂਦੇ ਵੀ ਲੰਬੀ ਪਟਿਆਲੇ ਨੂੰ, ਉਹ ਵੀ ਵਿਚਾਰੇ ਜਾਏ ਨੂੰ ਮੁੜ ਕੇ ਆਉਂਦੇ, ਚਲੋ ਇੱਥੇ ਚੱਲੀਏ ਆਪਾਂ ਬਰਗਾੜੀ ਚਾਹਦੇ, ਉੱਥੇ ਜਾ ਕੇ ਕੀ ਕਰਨਾ ਵਾ। ਉਦੋਂ ਵੀ ਇਹਨਾਂ ਦੇ ਪੂਰੇ ਦੰਦ ਖੱਟੇ ਕਰ ਗਿਆ ਇਹ ਇਹ ਬਰਗਾੜੀ ਵਾਲਾ ਮੋਰਚਾ। ਇਸ ਕਰਕੇ ਸਾਡੇ ਸਿੱਖ ਪੰਥ ਨੂੰ ਸਾਵਧਾਨ ਹੋਣਾ ਚਾਹੀਦਾ ਕਿ ਇਹਨਾਂ ਬਾਹੀਆਂ ਮੰਜੀਆਂ ਵਰਗੇ ਚੋਰਾਂ ਤੋਂ, ਬਾਹੀਆਂ ਮੰਜੀਆਂ ਵਿੱਚ ਝੂਠਿਆਂ ਬਗਲੇ ਭਗਤਾਂ ਤੋਂ ਬਚਣਾ ਚਾਹੀਦਾ। ਇਸ ਕਰਕੇ ਅਸੀਂ ਇਹ ਵੀ ਕਰਦੇ ਹਾਂ ਵੀ ਤਗੜੇ ਹੋ ਕੇ ਇਹਨਾਂ ਬਾਹੀ ਮੰਜੀਆਂ ਵਾਲੇ ਚੋਰਾਂ ਦਾ ਵਿਰੋਧ ਕੀਤਾ ਜਾਵੇ। ਹੋਰ ਇੱਕ ਨਵੀਂ ਗੱਲ ਮੈਂ ਸੁਣੀ ਆ ਵੀ ਸ਼ਹੀਦ ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਸਿੱਖ ਕੌਮ ਦੀ ਲੱਥੀ ਪੱਗ ਸਿਰ 'ਤੇ ਰੱਖੀ, ਉਹਨਾਂ ਦੀ ਕੁਰਬਾਨੀ ਦਾ ਮੁੱਲ ਤੇ ਸਿੱਖ ਕੌਮ ਦੇ ਹੀ ਨਹੀਂ ਸਕਦੀ, ਨਾ ਪੈਸਿਆਂ ਦੇ ਦੀ, ਨਾ ਕਿਸੇ ਚੀਜ਼ ਦੇ ਦੀ ਆ। ਪਰੰਤੂ ਉਹਦੇ ਬੜੇ ਮੁੰਡੇ ਆ, ਉਹ ਪਤਾ ਨਹੀਂ ਕਿਹੜਾ ਆ ਗਿਆ, ਕਿੱਥੇ ਰਹਿਣ ਡਿਆ, ਉਹ ਖਰੀਦਿਆ ਕਿ ਏਜੰਸੀ ਦਾ ਕਿ ਬਾਦਲ ਨੇ ਖਰੀਦ ਲਿਆ, ਕਿਹਨੇ ਖਰੀਦ ਲਿਆ। ਉਹ ਆਪਣੇ ਭਰਾ ਨੂੰ ਮੈਂ ਰੌਲਾ ਪਾਈ ਜਾਂਦਾ ਵਾ, ਇਹ ਐ ਵਾ ਜਿਉਂ ਵਾ, ਇਹ ਸਾਡੀ ਕੋਠੀ ਨੂੰ ਲੱਭ ਕੇ ਬੈਠਾ ਵਾ, ਫਲਾਣ ਕਰਕੇ ਬੈਠਾ ਵਾ। ਉਦੋਂ ਤੇ ਇਹ ਆ ਕੇ ਰੌਲਾ ਪਿਆ, ਜਦੋਂ ਉਹਨੇ ਇਲੈਕਸ਼ਨ ਲੜੀ ਉਦੋਂ ਦੇ ਬਾਰ ਕੇ ਬੋਲਿਆ ਨਹੀਂ ਵੀ ਮੈਨੂੰ ਛਿੱਤਰ ਪੈਣੇ ਜੇ ਬੋਲਿਆ ਤੇ ਤੇ ਅੱਜ ਇਹ ਪਖੰਡ ਕਰੀ ਸਾਡੀ ਕੋਠੀ ਨੱਪ ਲਈ, ਉਹ ਐਂ ਕਰਦਾ, ਉਹ ਪਖੰਡ ਕਰਦਾ ਵੀ ਮਤਲਬ ਵੀ ਜਿਸ ਤਰ੍ਹਾਂ ਗੁਰੂ ਅਰਜਨ ਦੇਵ ਦੇ ਸਕੇ ਭਰਾਵਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਮਹਾਰਾਜ ਸ਼ਹੀਦ ਕਰਾਤਾ ਹੈਗਾ, ਤੁਹਾਨੂੰ ਪਤਾ, ਕਿਹਨੂੰ ਨਹੀਂ ਪਤਾ, ਹਰ ਇੱਕ ਨੂੰ ਪਤਾ ਵਾ। ਤੇ ਉਹਨਾਂ ਉਹ ਉਹ ਕੰਮ ਇਹਨੇ ਸ਼ੁਰੂ ਕੀਤਾ ਵੀ ਇੱਦਾਂ ਬਦਨਾਮੀ ਕਰੀ, ਏਜੰਸੀਆਂ ਖਰੀਦ ਲਾ ਲਓ ਜਾਂ ਪੈਸੇ ਇਹ ਖਰੀਦਿਆ, ਮੋਦੀ ਖਰੀਦ ਲਿਆ, ਬਾਹਰਲੇ ਖਰੀਦ ਲਿਆ, ਜਦੋਂ ਦੋਨਾਂ ਦੀ ਬੇੜੀ ਡੁੱਬਦੀ ਆ ਤੇ ਉਹਨਾਂ ਨੇ ਇਹੋ ਜਿਹੇ ਖਰੀਦਣੇ ਸ਼ੁਰੂ ਕਰ ਦਿੱਤੇ ਆ। ਇਹ ਕਰਕੇ ਚੱਲ ਜੇ ਮੰਨਦਾ ਖਰੀਦਿਆ ਗਿਆ ਵਾ, ਇਹ ਰੌਲਾ ਪਾਉਂਦਾ ਵਾ ਤੇ ਬੜੀ ਭੁੱਖ ਨਹੀਂ ਪੂਰੀ ਦੀ। ਤੇ ਮੇਰੇ ਕੋਲ, ਮੇਰੇ ਕਾਹਦੀ ਪਰਮਾਤਮਾ ਦੀ ਆ, ਮੇਰੇ ਕੋਲ ਇੱਕ ਘਰ ਵਾ ਚੰਡੀਗੜ੍ਹ ਦੇ ਵਿੱਚ, ਜਿਸ ਘਰ ਦੇ ਵਿੱਚ ਮੇਰਾ ਗੁਰੂ ਗ੍ਰੰਥ ਦੀ ਬੇਅਦਬੀ ਤੇ ਹੋਈ ਤੋਂ ਤੇ ਧਰਮ ਯੁੱਧ ਮੋਰਚਾ ਲੱਗਾ ਜਿਹੜਾ ਬੰਦੀ ਸਿੰਘਾਂ ਦਾ, ਉਹਦੇ ਵਿੱਚ ਉਦੋਂ ਤੋਂ ਲੰਗਰ ਚੱਲ ਰਿਹਾ ਵਾ ਤੇ ਸਾਰੇ ਜਿੱਥੇ ਬੈਠੇ ਸਿੰਘ ਉਹਨਾਂ ਨੂੰ ਪਤਾ ਵਾ ਉੱਥੇ ਤਿੰਨ ਚਾਰ ਮਹੀਨੇ ਲੰਗਰ ਲਾਉਂਦੇ ਰਹੇ, ਪਰ ਜਦੋਂ ਬਾਅਦ ਦੇ ਜਨਤਾ ਜਾਣੋਂ ਹਟ ਗਈ ਤੇ ਫਿਰ ਅਸੀਂ ਵੀ ਉੱਠ ਕੇ ਇੱਥੇ ਆ ਗਏ। ਹੁਣ ਵੀ ਜਦੋਂ ਤਕੜੇ ਮੋਰਚਾ ਲੱਗੂਗਾ, ਅਸੀਂ ਹੁਣ ਵੀ ਲੰਗਰ ਲਾਉਣ ਤਿਆਰ ਆ। ਤੇ ਜੇ ਨਹੀਂ ਇਹਨਾਂ ਭੁੱਖ ਪੂਰੀ ਹੁੰਦੀ ਤੇ ਮੈਂ ਆਪਣੀ ਉਹ ਘਰ ਵਾ ਆਪਣੇ ਨੂੰ ਦੇਣ ਨੂੰ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।